ਬੀਤੇ ਦਿਨੀਂ ਦਿੜਬਾ ਵਿਖੇ ਇੱਕ ਕੱਪੜੇ ਦੀ ਦੁਕਾਨ ਨੂੰ ਭਿਆਨਕ ਅੱਗ ਲੱਗ ਗਈ ਸੀ, ਜਿਸ ਕਾਰਨ ਦੁਕਾਨਦਾਰ ਦਾ ਲੱਖਾਂ ਦਾ ਨੁਕਸਾਨ ਹੋ ਗਿਆ ਸੀ। ਪਰ ਪ੍ਰਸ਼ਾਸਨ ਅਤੇ ਸ਼ਹਿਰ ਨਿਵਾਸੀਆਂ ਦੀ ਫੁਰਤੀ ਸਦਕਾ ਇਸ ਅੱਗ ਤੇ ਤੁਰੰਤ ਕਾਬੂ ਪਾ ਲਿਆ ਗਿਆ ਅਤੇ ਖੱਦਰ ਭੰਡਾਰ ਦਾ ਸਿਰਫ ਇੱਕ ਫਲੋਰ ਹੀ ਅੱਗ ਨਾਲ ਨੁਕਸਾਨਿਆ ਗਿਆ। ਇਸ ਤੋਂ ਬਾਅਦ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਵਿਸ਼ੇਸ਼ ਤੌਰ ਤੇ ਇਸ ਖੱਦਰ ਭੰਡਾਰ ਦਾ ਦੌਰਾ ਕਰਨ ਪਹੁੰਚੇ ਅਤੇ ਦੁਕਾਨਦਾਰ ਨਾਲ ਦੁੱਖ ਸਾਂਝਾ ਕੀਤਾ। ਇਸ ਮੌਕੇ ਹਰਪਾਲ ਸਿੰਘ ਚੀਮਾ ਨੇ ਸ਼ਹਿਰ ਨਿਵਾਸੀਆਂ ਅਤੇ ਪ੍ਰਸ਼ਾਸਨ ਦੀ ਹਿੰਮਤ ਦੀ ਤਾਰੀਫ ਕਰਦੇ ਹੋਏ ਕਿਹਾ ਕਿ ਇਹ ਪ੍ਰਸ਼ਾਸਨ ਅਤੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਹੀ ਸੰਭਵ ਹੋ ਸਕਿਆ ਹੈ ਕਿ ਖੱਦਰ ਭੰਡਾਰ ਤੇ ਅੱਗ ਨੂੰ ਕਾਬੂ ਪਾ ਲਿਆ ਗਿਆ। ਜੇਕਰ ਇਹ ਅੱਗ ਫੈਲ ਜਾਂਦੀ ਤਾਂ ਬਾਜ਼ਾਰ ਵਿੱਚ ਕਾਫੀ ਨੁਕਸਾਨ ਹੋਣਾ ਸੀ। ਇਸ ਮੌਕੇ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਉਹਨਾਂ ਦੀ ਪੂਰੀ ਕੋਸ਼ਿਸ਼ ਰਹੇਗੀ ਕਿ ਦਿੜਬਾ ਵਿਖੇ ਫਾਇਰ ਬ੍ਰਿਗੇਡ ਦਫ਼ਤਰ ਸਥਾਪਿਤ ਕੀਤਾ ਜਾਵੇ ਜਾਂ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਦਿੜਬਾ ਲਈ ਮੰਗਵਾਈ ਜਾਵੇ। ਉਹਨਾਂ ਕਿਹਾ ਕਿ ਤਾਂ ਜੋ ਕਿ ਅਜਿਹੀਆਂ ਘਟਨਾ ਭਵਿੱਖ ਵਿੱਚ ਨਾ ਹੋਣ।
ਇੱਕ ਬੜੀ ਅਣਸੁਖਾਵੀਂ ਘਟਨਾ ਵਾਪਰੀ ਕਿ ਸਾਡੇ ਖੱਦਰ ਭੰਡਾਰ, ਸਾਰੇ ਪਰਿਵਾਰਕ ਮੈਂਬਰ ਨੇ ਸਾਡੇ ਖੜ੍ਹੇ ਨੇਗੇ, ਅੱਗ ਲੱਗ ਗਈ ਤੇ ਪਰ ਲੇਕਿਨ ਮੈਂ ਸਾਰੇ ਲੋਕਾਂ ਦਾ ਇਸ ਗੱਲੋਂ ਧੰਨਵਾਦ ਕਰਨਾ ਚਾਹੁੰਦਾ ਔਰ ਪ੍ਰਸ਼ਾਸਨ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਤੁਰੰਤ ਆ ਕੇ, ਚਾਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ, ਆ ਕੇ ਅੱਗ ਤੇ ਕਾਬੂ ਪਾਇਆ, ਬੁਝਾਇਆ। ਕੋਈ ਵੀ ਮੈਂ ਸਮਝਦਾ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਵੱਡੀ ਪੱਧਰ ਤੇ ਹੋਇਆ ਗਾ। ਸੋ ਇਸ ਤਰ੍ਹਾਂ ਦੀਆਂ ਫਿਊਚਰ 'ਚ ਘਟਨਾਵਾਂ ਨਾ ਵਾਪਰਨ। ਮੇਰੀ ਤਾਂ ਸਾਰੇ ਜਿਹੜੇ ਸਤਿਕਾਰਯੋਗ ਕੋਈ ਵੀ ਬਿਜ਼ਨਸ ਕਰਦੇ ਨੇ, ਉਹਨਾਂ ਇਹ ਹੁੰਦਾ ਗਾ ਕਿ ਸਮੇਂ-ਸਮੇਂ ਸਿਰ ਆਪਾਂ ਫਾਇਰ ਦੇ ਜੋ ਅੱਗ ਨਾਲ ਸੰਬੰਧਿਤ ਇਕਵਿਪਮੈਂਟ ਨੇ ਜਾਂ ਜਿਹੜੀਆਂ ਸਾਡੀਆਂ ਤਾਰਾਂ ਨੇਗੀਆਂ, ਬਿਜਲੀ ਦੀਆਂ ਤਾਰਾਂ, ਉਹਨਾਂ ਦਾ ਕੰਮ ਵੀ ਆਪਾਂ ਮੈਂ ਸਮਝਦਾ ਕਰਵਾਉਂਦੇ ਰਹੀਏ ਤਾਂ ਇਹ ਜਿਹੜੀਆਂ ਘਟਨਾਵਾਂ ਫਿਊਚਰ 'ਚ ਨਾ ਵਾਪਰਨ। ਪਰ ਮੈਂ ਸਮਝਦਾ ਇਹ ਬੜੀ ਅਣਸੁਖਾਵੀਂ ਘਟਨਾ ਵਾਪਰੀ ਹੈ, ਕਿਉਂਕਿ ਕੱਪੜੇ ਦਾ ਵੱਡਾ ਕੰਮ, ਖੱਦਰ ਭੰਡਾਰ ਦਾ ਵੱਡਾ ਕੰਮ ਇਹ ਕਰਦੇ ਸੀਗੇ। ਪਰ ਲੇਕਿਨ ਸਾਰਿਆਂ ਨੇ, ਸਾਰੇ ਸੱਜਣਾਂ ਨੇ, ਦਿੜਬਾ ਨਿਵਾਸੀਆਂ ਨੇ, ਸਾਰੇ ਦੁਕਾਨਦਾਰਾਂ ਨੇ, ਪ੍ਰਧਾਨ ਜੀ ਖੜ੍ਹੇ ਨੇ ਕਿ ਸਾਰਿਆਂ ਨੇ ਇਕਜੁੱਟ ਹੋ ਕੇ, ਇਕਮੁੱਠ ਹੋ ਕੇ, ਸਾਰਿਆਂ ਨੇ ਬੜੀ ਜੱਦੋ-ਜਹਿਦ ਕਰਕੇ ਇਸ ਤੇ ਕਾਬੂ ਪਾਇਆ। ਸੋ ਸਾਰਿਆਂ ਦਾ ਧੰਨਵਾਦ। ਸੋ ਪਰਿਵਾਰ ਦੇ ਨਾਲ ਬਹੁਤ ਵੱਡਾ ਹਾਦਸਾ ਹੋਇਆ ਗਾ, ਬਹੁਤ ਵੱਡਾ ਫਾਈਨਾਂਸ਼ੀਅਲ ਲਾਸ ਇਸ ਪਰਿਵਾਰ ਨੂੰ ਹੋਇਆ ਗਾ, ਕਿਉਂਕਿ ਇਹ ਬੜੇ ਲੰਬੇ ਅਰਸੇ ਤੋਂ ਕਾਰੋਬਾਰ ਕਰਦੇ ਸੀ ਕਾਫੀ ਵੱਡੀ ਪੱਧਰ ਤੇ, ਕਿਉਂਕਿ ਹਜੇ ਇਹਨਾਂ ਨੇ ਹਜੇ ਹਿਸਾਬ ਕਿਤਾਬ ਨਹੀਂ ਲਾਇਆ ਹੈਗਾ। ਮੈਂ ਸਮਝਦਾ ਬਹੁਤ ਵੱਡਾ ਨੁਕਸਾਨ ਇਸ ਪਰਿਵਾਰ ਦਾ ਹੋਇਆ। ਸੋ ਮੈਂ ਪਰਿਵਾਰ ਨਾਲ ਦੁੱਖ ਵੀ ਵੰਡਾਉਣ ਲਈ ਪਹੁੰਚਿਆ ਹੈਗਾ। ਸੋ ਉੱਥੇ ਮੈਂ ਇੱਕ ਵਾਰ ਫਿਰ ਸਾਡੇ ਸਮੁੱਚੇ ਪ੍ਰਸ਼ਾਸਨ ਦਾ, ਡੀਐਸਪੀ ਸਾਹਿਬ ਦਾ, ਐਸਡੀਐਮ ਸਾਹਿਬਾਨ ਦਾ, ਫਾਇਰ ਆਫੀਸਰ ਸਾਹਿਬਾਨ ਦਾ, ਸਭ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬੜੀ ਮਿਹਨਤ ਮੁਸ਼ੱਕਤ ਕਰਕੇ ਔਰ ਲੋਕਾਂ ਨੂੰ ਨਾਲ ਲੈ ਕੇ, ਸਾਰੇ ਇਲਾਕੇ ਦੇ ਲੋਕਾਂ ਨੂੰ ਨਾਲ ਲੈ ਕੇ ਇਸ ਅੱਗ ਤੇ ਕਾਬੂ ਪਾਇਆ।
ਸਰ, ਬਹੁਤ
ਬਿਲਕੁਲ, ਅਸੀਂ ਵਿਸ਼ੇਸ਼ ਮੈਂ ਉਪਰਾਲਾ ਕਰੂੰਗਾ ਤਾਂ ਕਿ ਇੱਕ ਫਾਇਰ ਦੀ, ਪਹਿਲਾਂ ਵੀ ਇੱਕ ਪ੍ਰਾਈਵੇਟ ਵਿਅਕਤੀਆਂ ਵੱਲੋਂ ਲਈ ਗਈ ਫਾਇਰ ਬ੍ਰਿਗੇਡ ਆ, ਪਰ ਮੈਂ ਸਮਝਦਾ ਸਰਕਾਰੀ ਤੌਰ ਤੇ ਵੀ ਫਾਇਰ ਬ੍ਰਿਗੇਡ ਦਾ ਪ੍ਰਬੰਧ ਕਰਾਂਗੇ ਤਾਂ ਕਿ ਜੇਕਰ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਆ ਤਾਂ ਤੁਰੰਤ ਉਹਨੂੰ ਜਿਹੜਾ ਰੋਕਿਆ ਜਾਵੇ, ਤੁਰੰਤ ਤੇ ਕਾਬੂ ਪਾਇਆ ਜਾਵੇ। ਸੋ ਇਹਦੇ ਲਈ ਅਸੀਂ ਵਿਸ਼ੇਸ਼ ਉਪਰਾਲੇ ਕਰਾਂਗੇ ਤਾਂ ਕਿ ਜਲਦੀ ਤੋਂ ਜਲਦੀ ਜਿਹੜੀ ਉਹ ਫਾਇਰ ਬ੍ਰਿਗੇਡ ਦੀ ਮਸ਼ੀਨ ਆ, ਜਿਹੜੀ ਆ ਗੱਡੀ ਆ, ਉਹ ਆ ਜਾਵੇ।
ਮੈਂ ਤਾਂ ਇੱਕੋ ਹੀ ਕਹਾਂਗਾ, ਮੈਂ ਕੱਲ੍ਹ ਕਿਸੇ ਆਊਟ ਆਫ ਸਟੇਸ਼ਨ ਗਿਆ ਹੋਇਆ ਸੀਗਾ ਲਖਨਊ, ਪਰ ਬਾਅਦ ਦੇ ਵਿੱਚ ਜਦੋਂ ਮੈਨੂੰ ਲੋਕਾਂ ਕੋਲੋਂ ਪਤਾ ਲੱਗਿਆ ਤੁਹਾਡੀ ਦੁਕਾਨ ਨੂੰ ਅੱਗ ਲੱਗ ਗਈ, ਮੈਂ ਵੀਡੀਓ ਕਲਿੱਪ ਦੇਖੇ। ਵੀਡੀਓ ਕਲਿੱਪ ਦੇਖ ਕੇ ਮੈਨੂੰ ਇੱਕ ਇੱਦਾਂ ਦਾ ਅਚੰਭਾ ਮਹਿਸੂਸ ਹੋਇਆ, ਜੋ ਲੋਕਾਂ ਨੇ, ਹਰ ਇੱਕ ਵਰਗ ਨੇ, ਹਰ ਇੱਕ ਧਰਮ ਨੇ, ਸਰਸੇ ਵਾਲਿਆਂ ਦਾ ਸਤਸੰਗ ਹੋ ਰਿਹਾ ਸੀਗਾ, ਉਹਨਾਂ ਦੀ ਟੋਟਲ ਵਲੰਟੀਅਰ ਟੀਮ, ਐਸਡੀਐਮ ਸਾਹਿਬ, ਐਸਐਚਓ ਸਾਹਿਬ, ਤਹਿਸੀਲਦਾਰ ਸਾਹਿਬ, ਜੋ ਪ੍ਰਸ਼ਾਸਨ ਨੇ ਮਦਦ ਕੀਤੀ ਸਾਡੀ, ਜੋ ਲੋਕਾਂ ਨੇ ਮਦਦ ਕੀਤੀ, ਜਿਵੇਂ ਉਹਨਾਂ ਨੇ ਕੰਟਰੋਲ ਕੀਤਾ, ਹੋ ਸਕਦਾ ਹੈ ਪਰ ਲੱਖਾਂ ਰੁਪਏ ਦਾ ਨੁਕਸਾਨ ਹੋਇਆ, ਪਰ ਜੋ ਉਹਨਾਂ ਨੇ ਬਚਾਇਆ ਉਹ ਲੋਕਾਂ ਦੀ ਮਿਹਨਤ ਦੇ ਸਦਕਾ ਬਚਿਆ। ਸਾਨੂੰ ਉਮੀਦ ਨਹੀਂ ਸੀ, ਪਰ ਅਸੀਂ ਆਪਣੇ ਦੁੱਖ ਨੂੰ ਭੁੱਲ ਕੇ ਉਹ ਲੋਕਾਂ ਦਾ ਅਸੀਂ ਦਿਲ ਤੋਂ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਭਾਈਚਾਰਾ ਕਾਇਮ ਰੱਖਿਆ ਆਪਣੀ ਜਾਨ 'ਤੇ ਵੀ ਖੇਡਦੇ ਹੋਏ। ਅਸੀਂ ਦੇਖਿਆ, ਮੈਂ ਬਾਹਰੋਂ ਵੀਡੀਓ ਦੇਖ ਦੇਖ ਕੇ ਮੈਂ ਹੈਰਾਨ ਸੀ। ਮੈਂ ਉਹਨਾਂ ਨੂੰ ਕਹਿ ਰਿਹਾ ਸੀ ਲੋਕਾਂ ਨੂੰ, ਜਿਹੜੇ ਜਿਨ੍ਹਾਂ ਦੇ ਮੇਰੇ ਕੋਲ ਫੋਨ ਨੰਬਰ ਸੀ, ਉਹਨਾਂ ਨੂੰ ਰੋਕੋ ਵੀ ਦੁਕਾਨ ਮੱਚਦੀ ਹੈ, ਮੱਚ ਲੈਣ ਦਿਓ, ਕੋਈ ਗੱਲ ਨਹੀਂ, ਪੈਸੇ ਦਾ ਨੁਕਸਾਨ ਹੁੰਦਾ ਕੋਈ ਗੱਲ ਨਹੀਂ, ਪਰ ਕੋਈ ਜਾਨੀ ਨੁਕਸਾਨ ਨਾ ਹੋਵੇ। ਪਰ ਉਹਨਾਂ ਨੇ ਸਾਡੇ ਕਹਿਣੇ ਤੋਂ ਬਾਹਰ ਹੱਦਾਂ ਪਾਰ ਕਰਕੇ ਵੀ ਉਹਨਾਂ ਨੇ ਸਾਡੀ ਮਦਦ ਕੀਤੀ। ਉਹਨਾਂ ਲੋਕਾਂ ਦਾ ਮੈਂ ਬਹੁਤ, ਮੇਰੇ ਪਾਸ ਕੋਈ ਉਹਨਾਂ ਵਾਸਤੇ ਕੋਈ ਲਫ਼ਜ਼ ਨਹੀਂ ਹੈਗਾ ਵੀ ਕਿਵੇਂ ਉਹਨਾਂ ਦਾ ਮੈਂ ਧੰਨਵਾਦ ਕਰਾਂ। ਮੈਂ ਉੱਥੋਂ ਹੀ ਮੇਰੇ ਸਤਿਗੁਰ ਦਾ ਸ਼ੁਕਰਾਨਾ ਕਰਦਾ ਆ ਰਿਹਾ ਸੀਗਾ ਵੀ ਉਹ ਮਾਲਕ ਨੇ ਕਿਵੇਂ ਹੱਥ ਦੇ ਕੇ ਸਾਨੂੰ ਰੱਖਿਆ ਹੈ। ਮੈਨੂੰ ਉਮੀਦ ਨਹੀਂ ਸੀ ਮੇਰੀ ਕੋਈ ਦੁਕਾਨ ਦਾ ਕੋਈ ਇੱਕ ਹਿੱਸਾ ਬਚੂ, ਪਰ ਉਹਨਾਂ ਦੀ ਮਿਹਨਤ ਦੇ ਸਦਕਾ ਮੇਰੇ ਇੱਕ ਫਲੋਰ ਦੀ ਨੁਕਸਾਨ ਹੋਇਆ ਜਿਹਦਾ 50-60 ਲੱਖ ਰੁਪਏ ਦਾ, ਬਾਕੀ ਮੇਰੇ ਫਲੋਰ ਸਾਰੇ ਇੱਦਾਂ ਹੀ ਬਚੇ ਹੈ। ਪਰ ਉਹਦਾ ਸਿਹਰਾ ਲੋਕਾਂ ਨੂੰ ਜਾਂਦਾ ਹੈ, ਪ੍ਰਸ਼ਾਸਨ ਨੂੰ ਜਾਂਦਾ ਹੈ, ਐਸਡੀਐਮ ਸਾਹਿਬ ਨੂੰ ਜਾਂਦਾ ਹੈ, ਐਸਐਚਓ ਨੂੰ ਜਾਂਦਾ, ਉਹਨੇ ਪੂਰੀ ਟੀਮ, ਡੀਐਸਪੀ ਸਾਹਿਬ। ਬਿਲਕੁਲ ਹੋ ਸਕਦਾ ਸੀਗਾ ਨੁਕਸਾਨ, ਬਿਲਕੁਲ ਹੋ ਸਕਦਾ ਸੀਗਾ ਜੇ ਉਹ ਮੌਕਾ ਨਾ ਉਹ ਕਰਦੇ। ਸੰਗਰੂਰ ਤੋਂ ਸਿਰਫ ਅਸੀਂ ਫੋਨ ਕੀਤਾ ਸੰਗਰੂਰ, ਅਸੀਂ ਉੱਥੇ ਬੈਠਿਆਂ ਨੇ, ਸਿਰਫ ਉਹਨੇ 15 ਮਿੰਟ ਦੇ ਵਿੱਚ ਗੱਡੀਆਂ ਸਾਨੂੰ ਜਿਹੜੇ ਫਾਇਰ ਬ੍ਰਿਗੇਡ ਦੀ ਸੀਗੀ ਆ। ਪਰ ਇੱਕ ਗੱਲ ਮੈਂ ਕਹਿਣਾ ਚਾਹੂੰਗਾ ਮੰਦਭਾਗੀ, ਜੋ ਸਾਡੀ ਦਿੜਬੇ ਫਾਇਰ ਬ੍ਰਿਗੇਡ ਖੜ੍ਹਾ ਹੈ, ਉਹ 'ਤੇ ਨਾ ਡਰਾਈਵਰ ਸੀ, ਨਾ ਉਹ 'ਚ ਪਾਣੀ ਸੀ। ਅਗਰ ਪ੍ਰਸ਼ਾਸਨ ਥੋੜ੍ਹਾ ਜਿਹਾ ਵੀ ਇਸ ਵੱਲ ਧਿਆਨ ਦੇ ਹੋਵੇ, ਹਰ ਟਾਈਮ ਕਦੋਂ ਵੀ ਕੋਈ ਹਾਦਸਾ ਹੋ ਸਕਦਾ ਹੈ। ਅਗਰ ਉਹ ਮੌਕੇ 'ਤੇ ਉਹਦੇ 'ਚ ਪਾਣੀ ਵੀ ਹੁੰਦਾ, ਡਰਾਈਵਰ ਵੀ ਹੁੰਦਾ, ਤਾਂ ਸ਼ਾਇਦ ਸਾਡਾ ਇੰਨਾ ਨੁਕਸਾਨ ਨਹੀਂ ਹੋਣਾ ਸੀ, ਕਿਉਂਕਿ ਜਿਹੜੇ ਬਾਹਰੋਂ ਐਂਬੂਲੈਂਸ ਆਈਆਂ, ਫਾਇਰ ਬ੍ਰਿਗੇਡ ਆਏ, ਉਹਨਾਂ ਨੂੰ 20 ਤੋਂ 25 ਮਿੰਟ ਲੱਗ ਗਏ। ਉਹ ਸਾਡੀ ਦੁਕਾਨ ਤੋਂ 5 ਮਿੰਟ ਦੀ ਦੂਰੀ 'ਤੇ ਖੜ੍ਹਦੀ ਸੀ। ਅਗਰ ਉਹਦੇ ਵਿੱਚ ਪਾਣੀ ਹੁੰਦਾ, ਡਰਾਈਵਰ ਹੁੰਦਾ ਮੌਕੇ 'ਤੇ, ਚਲੋ ਫਿਰ ਵੀ ਅਸੀਂ ਤਾਂ ਇਹੀ ਕਹਾਂਗੇ, ਅਸੀਂ ਤਾਂ ਸ਼ੁਕਰਾਨਾ ਕਰਦੇ ਹਾਂ ਉਹਨਾਂ ਲੋਕਾਂ ਦਾ ਦਿਲੋਂ। ਅਸੀਂ ਆਪਣਾ ਦੁੱਖ ਸਾਨੂੰ ਯਾਦ ਨਹੀਂ ਆ ਰਿਹਾ, ਉਹਨਾਂ ਲੋਕਾਂ ਦੀਆਂ ਸ਼ਕਲਾਂ, ਉਹਨਾਂ ਦੇ ਚਿਹਰੇ ਮੇਰੇ ਅੱਖਾਂ ਦੇ ਅੱਗੇ ਆ ਰਹੇ ਨੇ। ਮੈਂ ਦਿਲ ਤੋਂ ਉਹਨਾਂ ਨੂੰ ਸਤਿਗੁਰ ਤੋਂ ਮੈਂ ਸ਼ੁਕਰਾਨਾ ਕਰ ਰਿਹਾ ਬਾਰ-ਬਾਰ, ਮੈਂ ਕੱਲ੍ਹ ਦਾ ਹੀ ਸ਼ੁਕਰਾਨਾ ਕਰ ਰਿਹਾ ਉਹਨਾਂ ਲੋਕਾਂ ਦਾ ਵੀ ਹਰ ਇੱਕ ਨੇ ਆਪਣਾ ਦਿਲ ਲਗਾ ਕੇ, ਉਹਨਾਂ ਨੂੰ ਐਵੇਂ ਲੱਗਿਆ ਜਿਵੇਂ ਕੋਈ ਸਾਡੀ ਦੁਕਾਨ ਨੂੰ ਅੱਗ ਲੱਗੀ ਹੈ, ਉਹਨਾਂ ਨੇ ਐਵੇਂ ਸਮਝ ਲਓ ਸਮਾਨ ਬਚਾਉਣ ਦੀ ਕੋਸ਼ਿਸ਼ ਕੀਤੀ ਔਰ ਬਚਾਇਆ ਵੀ, ਬਹੁਤ ਕੁਛ ਉਹਨਾਂ ਨੇ ਬਚਾਇਆ। ਬਿਲਕੁਲ ਵੀ ਜੀ, ਮੈਂ ਕਹਿੰਦਾ ਜੀ ਇੱਦਾਂ ਇੱਕ ਬੰਦਾ ਮੇਰੇ ਨਾਲ ਕੋਈ 10 ਦਿਨ ਪਹਿਲਾਂ ਕੋਈ ਥੋੜ੍ਹੀ ਜਿਹੀ ਬਹਿਸ ਕਰਕੇ ਗਿਆ, ਪਰ ਜਦੋਂ ਮੈਂ ਉਹਦਾ ਕਲਿੱਪ ਦੇਖਿਆ, ਮੈਂ ਹੈਰਾਨ, ਮੈਂ ਸ਼ੁਕਰਾਨਾ ਉਹਦਾ ਕਰਾਂ। ਉਹ ਮੇਰੇ ਨਾਲ ਬਹਿਸ ਕਰਕੇ ਗਿਆ ਕਿਸੇ ਆਈਟਮ ਵਾਸਤੇ, ਪਰ ਉਹ ਬੰਦੇ ਨੇ ਸਭ ਤੋਂ ਉਹਦੇ ਸੱਟਾਂ ਵੀ ਲੱਗੀਆਂ, ਸ਼ੀਸ਼ਾ ਵੀ ਵੱਜਿਆ ਬਾਂਹ 'ਤੇ। ਪਰ ਦੇਖੋ, ਹਰ ਇੱਕ ਵਰਗ ਨੇ ਆਪਣੇ ਮੈਨੂੰ ਤਾਂ ਕੋਈ ਇੱਦਾਂ ਲੱਗਦੀ ਨਹੀਂ ਵੀ ਏਕਾ ਨਹੀਂ। ਕੱਲ੍ਹ ਤਾਂ ਉਹਨਾਂ ਨੇ ਏਕੇ ਦਾ ਸਬੂਤ ਇੱਦਾਂ ਦਿਖਾਇਆ ਜਿਵੇਂ ਇੱਕ ਪਰਮਾਤਮਾ ਨੇ ਇਹਨਾਂ ਦੇ ਅੰਦਰ ਕੀ ਸਾਂਭੋ, ਸਤਿਗੁਰੂ ਨੇ ਅੰਦਰ ਉਹਨਾਂ ਦੇ ਇੱਕ ਕੁਛ ਪੈਦਾ ਕੀਤਾ, ਇੱਕ ਜਨੂੰਨ ਪੈਦਾ ਕੀਤਾ ਵੀ ਦੇਖੋ ਉਹਨਾਂ ਨੇ ਅੱਗ 'ਚ ਖੇਲ ਕੇ ਸਾਡੇ ਨੁਕਸਾਨ ਨੂੰ ਕਵਰ ਕੀਤਾ ਹੈ।